ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਨੂੰ ਲੈ ਕੇ ਅਰਸ਼ਦੀਪ ਕਲੇਰ ਨੇ ਜਾਣਕਾਰੀ ਦਿੱਤੀ ਹੈ ਅਤੇ ਉਹ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਆਏ ਆ ਦੱਸਦੀ ਹੈ ਕਿ ਹਿਮਾਚਲ ਦੇ ਵਿੱਚ ਬਾਈਕਿੰਗ ਦੇ ਦੌਰਾਨ ਹਾਦਸਾ ਹੋਇਆ ਜਿਸ ਦੇ ਵਿੱਚ ਗਾਇਕ ਰਾਜਵੀਰ ਜਵੰਦਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਜਿਨ੍ਹਾਂ ਦਾ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਚਾਰਿਆ ਕੀ ਕਹਿ ਰਹੇ ਨੇ ਅਰਸ਼ਦੀਪ ਕਲੇਰ ਆ ਸੁਣਦੇ ਆ ਸੌਜੀ ਸਿੱਕੇ ਰੋਲੇ ਇਹ ਰੋਗ ਇਹ ਦੇਤੀ ਰੋਲੇ ਜੀ ਅਰਸ਼ਦੀਪ ਜੀ ਬਹੁਤ ਮੰਦਭਾਗੀ ਖਬਰ ਆ ਰਹੀ ਹੈ ਕਿ ਬਹੁਤ ਗੰਭੀਰ ਨੇ ਰਾਜਵੀਰ ਜਵੰਦਾ ਯੁਵਾ ਗਾਇਕ ਨੇ ਲੋਕਪ੍ਰੀਆ ਗਾਇਕ ਨੇ ਕੀ ਕੰਡੀਸ਼ਨ ਤੁਸੀਂ ਦੇਖਿਆ ਹੋਵੇ ਦੇਖੋ ਤੁਸੀਂ ਸਾਰੇ ਜਾਣਦੇ ਹੋ ਕਿ ਰਾਜਵੀਰ ਜਵੰਦਾ ਦਾ ਅੱਜ ਸਵੇਰੇ ਬੱਦੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ ਐ ਐਕਸੀਡੈਂਟ ਹੋਇਆ ਔਰ ਬਹੁਤ ਉੱਭਰ ਰਿਹਾ ਇੱਕ ਕਲਾਕਾਰ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਇਹਨੇ ਛੋਟੇ ਸਮੇਂ ਦੇ ਵਿੱਚ ਜਿੰਨਾ ਮਕਬੂਲ ਪੰਜਾਬੀਆਂ ਨੇ ਉਹਨਾਂ ਨੂੰ ਕੀਤਾ ਤੇ ਅੱਜ ਵਾਲੀ ਘਟਨਾ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ ਮੈਂ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਅੰਦਰ ਉਹਨਾਂ ਦੇ ਫਾਦਰ ਇਨ-ਲਾਅ ਨੇ ਉਹਨਾਂ ਦੇ ਵਾਈਫ ਨਾਲ ਮੁਲਾਕਾਤ ਹੋਈ ਹੈ ਹੋਰ ਇੰਡਸਟਰੀ ਦੇ ਉਹਨਾਂ ਦੇ ਜਿੰਨੇ ਦੋਸਤ ਮਿੱਤਰ ਨੇ ਸਾਰੇ ਦੁਆਵਾਂ ਕਰ ਰਹੇ ਨੇ ਕਿ ਗੁਰੂ ਸਾਹਿਬ ਮੇਰ ਕਰਨ ਰਾਜਵੀਰ ਜਵੰਦਾ ਜਲਦੀ ਸਵਸਥ ਹੋ ਕੇ ਉਹ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਆਪਣੇ ਘਰਦਿਆਂ ਦੇ ਵਿੱਚ ਬੈਠਣ ਸੋ ਡਾਕਟਰ ਸਹਿਬਾਨਾਂ ਦੀ ਕੋਸ਼ਿਸ਼ ਜਾਰੀ ਹੈ ਕੀ ਕੰਡੀਸ਼ਨ ਕੋਈ ਸਰ ਕੰਡੀਸ਼ਨ ਕੀ ਹੈ ਦੇਖੋ ਡਾਕਟਰ ਸਾਹਿਬ ਕੰਡੀਸ਼ਨ ਹੈ ਜੋ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ ਪਰ ਕੋਸ਼ਿਸ਼ ਜਾਰੀ ਹੈ ਸੋ ਸਾਰੇ ਆਪਾਂ ਅਰਦਾਸ ਕਰੀਏ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਜਲਦੀ ਉਹ ਸਵਸਥ ਹੋਣ ਕਿਉਂਕਿ ਗੁਰੂ ਸਾਹਿਬ ਪਰਮਾਤਮਾ ਇਸ ਵਾਸ ਪਰਮਾਤਮਾ ਨੇ ਬਖਸ਼ਨੇ ਨੇ ਔਰ ਜੇ ਪਰਮਾਤਮਾ ਨੇ ਮਿਹਰ ਕਰਨੀ ਹੈ ਫਿਰ ਵੱਡੀ ਤੋਂ ਵੱਡੀ ਸੱਟ ਵੀ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀ ਸੋ ਅੱਜ ਤਾਂ ਮੈਂ ਜ਼ਿਆਦਾ ਲਫ਼ਜ਼ ਨਹੀਂ ਕਹਿਣ ਨੂੰ ਕਿਉਂਕਿ ਮੇਰੀ ਰਾਜਵੀਰ ਜਵੰਦਾ ਨਾਲ ਜਿਹੜੀ ਸਾਂਝ ਹੈ ਉਹ ਜਦੋਂ ਇਹਨਾਂ ਨੇ ਇੱਕੋ ਗੀਤ ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੰਟੈਕਟ ਕੀਤਾ ਇਹਨਾਂ ਦੇ ਨਾਲ ਗੱਲਬਾਤ ਮੈਂ ਉਸ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਔਰ ਮੇਰੀ ਇਹਨਾਂ ਨਾਲ ਗੱਲਬਾਤ ਅਕਸਰ ਹੁੰਦੀ ਰਹੀ ਹੈ ਸੋ ਮੈਨੂੰ ਖੁਦ ਪਰਸਨਲੀ ਬੜਾ ਦੁੱਖ ਲੱਗਿਆ ਜਦੋਂ ਮੈਂ ਅੱਜ ਮੈਨੂੰ ਪਤਾ ਲੱਗਿਆ ਕਿ ਇਸ ਤਰੀਕੇ ਉਹਨਾਂ ਦੇ ਨਾਲ ਇਹ ਪਾਣਾ ਵਾਪਰਿਆ ਸੋ ਮੈਂ ਹੋਰ ਹਸਪਤਾਲ ਆਇਆ ਕਿਵੇਂ ਆਏ ਕੀ ਕੰਡੀਸ਼ਨ ਕੋਈ ਐਕਸੀਡੈਂਟ ਦਾ ਕੀ ਵਜ੍ਹਾ ਕੁਝ ਪਤਾ ਨਹੀਂ ਜੀ ਕੋਈ ਤਾਂ ਅੰਦਰ ਕਹਿ ਰਿਹਾ ਕਿਉਂਕਿ ਹਾਲਤ ਉਦਾਂ ਦੀ ਦੀ ਤੁਸੀਂ ਕਿਸੇ ਨਾਲ ਜ਼ਿਆਦਾ ਗੱਲ ਨਹੀਂ ਕਰ ਸਕਦੇ ਕੋਈ ਕਹਿ ਰਿਹਾ ਕਿ ਟਰੱਕ ਨਾਲ ਟੱਕਰ ਹੋਈ ਹੈ ਕੋਈ ਕਹਿ ਰਿਹਾ ਕਿ ਅੱਗੇ ਕੋਈ ਮੱਝ ਆ ਗਈ ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਹੋਇਆ ਸੋ ਪਰਿਵਾਰ ਉਹ ਸੰਤ ਚ ਨਹੀਂ ਔਰ ਪਰਿਵਾਰ ਨੂੰ ਇਸ ਸੌਵੇਂ ਤੇ ਆਪਾਂ ਗੱਲ ਵੀ ਨਹੀਂ ਕਰ ਸਕਦੇ ਸੋ ਮੇਰੀ ਭੈਣ ਜੀ ਹੋਰਾਂ ਦੇ ਨਾਲ ਮੁਲਾਕਾ ਜ਼ਰੂਰ ਹੋਈ ਹੈ ਠੀਕ ਹੈ ਜੀ ਤੇ ਉਹਨਾਂ ਦੇ ਫਾਦਰ ਇਨ ਲਾ ਨਾਲ ਹੋਈ ਹੈ ਪਰ ਹਲੇ ਜਿਹੜੀ ਡਿਟੇਲਸ ਹੈ ਉਹ ਆ ਜਾਣਗੀ ਇਹ ਮੋਟਰਸਾਈਕਲ ਤੇ ਸੀਗੇ ਜੀ ਮੋਟਰਸਾਈਕਲ ਦੇ ਸ਼ੌਕੀਨ ਸੀ ਮੋਟਰ ਬਾਈਕਿੰਗ ਕਰਦੇ ਸੀ ਲੰਬੇ ਟ੍ਰਿਪਸ ਤੇ ਜਾਂਦੇ ਸੀ ਸੋ ਅੱਜ ਵੀ ਬਾਈਕ ਤੇ ਸੀ ਜਦੋਂ ਐਕਸੀਡੈਂਟ ਹੋਇਆ ਠੀਕ ਹੈ